ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਵਾਜ਼ ਨਹੀਂ ਆਉਂਦੀ ਓਏ। ਗੁਰਕੀਰਤ। ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਬੋਲਦੇ ਹੋ? ਵਧੀਆ ਵਧੀਆ, ਠੀਕ ਹੈ ਜੀ। ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਨਹੀਂ, ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਗਾਂਹ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ। ਤੇ ਹਾਂਜੀ ਹਾਂਜੀ, ਤੇ ਉਹ ਵੀ ਫਿਰ ਫੜੇ ਗਏ ਅੱਗੋਂ ਜਾ ਕੇ, ਫਿਰ ਮਿਲ ਪਏ ਸਾਨੂੰ ਫਿਰ ਅੱਧਾ ਕੁ ਸ਼ਹਿਰ ਘੁੰਮ ਘੰਮ ਕੇ। ਗਲਤੀ ਯਾਰ ਆ ਵੇਖੋ ਸਮਾਂ ਭਾਜੀ, ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਚਾਹੁੰਦੇ ਆ ਵੀ ਬੱਚੇ ਬਚੇ ਰਹਿਣ। ਵੇਖੋ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਤੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡ- ਗੱਡੀ ਇੱਧਰ ਆ। ਡੈਡੀ ਕੀ ਕਰਦਾ? ਹਾਂ, ਡੈਡੀ ਹੈ। ਮੈਨੂੰ ਆਪਣੇ ਬਾਪ ਨਾਲ ਗੱਲ ਕਰ, ਤੇਰੇ ਤੋਂ ਛੋਟੇ ਨਾਲ ਮੈਂ ਗੱਲ ਕਾਹਦੀ ਕਰਨੀ, ਆਪਣੇ ਬਾਪ ਨਾਲ ਗੱਲ ਕਰਾ। ਇਹ ਨਹੀਂ ਗੱਲਾਂ, ਇਹ ਤੇ ਤੁਸੀਂ ਰਲੇ ਹੋ ਭਰਾ ਸਾਰੇ ਇੱਕ ਦੂਜੇ ਨਾਲ, ਉਹ ਬਾਪ ਆਪਣੇ ਨਾਲ ਗੱਲ ਕਰਾ। ਲਿਆ ਤੂੰ ਵੀ ਮਾਤਾ ਦੀ ਸਭ ਤੋਂ ਵੱਡਾ ਯਾਰ ਤੇ ਡੈਡੀ ਹੁੰਦਾ ਨਾ। ਕਿਸੇ ਕੋਲ ਲੈ ਲੈ ਭੈਣ ਭਰਾ ਕੋਲ ਨੰਬਰ, ਤੇ ਪਿਓ ਦਾ ਨੰਬਰ ਹੀ ਹੈ ਨਹੀਂ ਜਿਹਨੇ ਤੁਹਾਨੂੰ ਇੰਨੀ ਜਿਹਦੀ ਸਿਰ ਤੇ ਇੰਨੀ ਐਸ਼ ਕਰਨ ਦੇ। ਯਾਰ ਯਾਦ ਕਿਉਂ ਨਹੀਂਗਾ ਯਾਰ? ਮੈਂ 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 ਹੁਣ ਤਰਵੰਜਾ ਸਾਲਾਂ ਦਾ ਹੋਇਆ ਵਾਂ, ਮੇਰੇ ਬਾਪੂ ਦਾ ਨੰਬਰ ਮੈਂ ਤੈਨੂੰ ਮੂੰਹ ਜ਼ਬਾਨੀ ਦੱਸ ਦਿੰਦਾ ਵਾਂ। ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਵਾਜ਼ ਨਹੀਂ ਆਉਂਦੀ ਓਏ। ਗੁਰਕੀਰਤ। ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਬੋਲਦੇ ਹੋ? ਵਧੀਆ ਵਧੀਆ, ਠੀਕ ਹੈ ਜੀ। ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਨਹੀਂ, ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਗਾਂਹ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ। ਤੇ ਹਾਂਜੀ ਹਾਂਜੀ, ਤੇ ਉਹ ਵੀ ਫਿਰ ਫੜੇ ਗਏ ਅੱਗੋਂ ਜਾ ਕੇ, ਫਿਰ ਮਿਲ ਪਏ ਸਾਨੂੰ ਫਿਰ ਅੱਧਾ ਕੁ ਸ਼ਹਿਰ ਘੁੰਮ ਘੰਮ ਕੇ।
ਗਲਤੀ ਆ ਨਾ ਵੇਖੋ ਸਮਾਂ ਭਾਜੀ, ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਚਾਹੁੰਦੇ ਆ ਵੀ ਬੱਚੇ ਬਚੇ ਰਹਿਣ। ਵੇਖੋ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ, ਕਈਆਂ ਥਾਵਾਂ ਤੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡੀ ਇਧਰ ਆ। ਡੈਡੀ ਕੀ ਕਰਦਾ? ਹੋਰ ਡੈਡੀ ਹੈ? ਮੈਨੂੰ ਆਪਣੇ ਬਾਪ ਨਾਲ ਗੱਲ ਕਰ, ਤੇਰੇ ਤੋਂ ਛੋਟੇ ਨਾਲ ਮੈਂ ਗੱਲ ਕਾਹਦੀ ਕਰਨੀ, ਆਪਣੇ ਬਾਪ ਨਾਲ ਗੱਲ ਕਰਾ। ਇਹ ਨਹੀਂ ਗੱਲਾਂ, ਇਹ ਤੇ ਤੁਸੀਂ ਰਲੇ ਹੋ ਭਰਾ ਸਾਰੇ ਇੱਕ ਦੂਜੇ ਨਾਲ, ਉਹ ਬਾਪ ਆਪਣੇ ਨਾਲ ਗੱਲ ਕਰਾ। ਲਿਆ ਤੂੰ ਵੀ। ਮਾਤਾ ਦੀ ਸਭ ਤੋਂ ਵੱਡਾ ਯਾਰ ਤੇ ਡੈਡੀ ਹੁੰਦਾ ਨਾ। ਕਿਸੇ ਕੋਲ ਲੈ ਲੈ ਭੈਣ ਭਰਾ ਕੋਲ ਨੰਬਰ, ਤੇ ਪਿਓ ਦਾ ਨੰਬਰ ਹੀ ਹੈ ਨਹੀਂ ਜਿਹਨੇ ਤੁਹਾਨੂੰ ਇੰਨੀ ਜਿਹਦੀ ਸਿਰ ਤੇ ਇੰਨੀ ਐਸ਼ ਕਰਨ ਲਏ। ਯਾਰ ਯਾਦ ਕਿਉਂ ਨਹੀਂ ਗਾ ਯਾਰ? ਮੈਂ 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 ਹੁਣ ਤਰਵੰਜਾ ਸਾਲਾਂ ਦਾ ਹੋਇਆ ਵਾਂ, ਮੇਰੇ ਬਾਪੂ ਦਾ ਨੰਬਰ ਮੈਂ ਤੈਨੂੰ ਮੂੰਹ ਜ਼ਬਾਨੀ ਦੱਸ ਦਿੰਦਾ ਵਾਂ।